ਤੇ ਬਾਪੂ ਜੀ, ਮੈਂ ਸੁਣਿਆ ਕਿ ਤੁਸੀਂ ਸੋਨੀਆ ਗਾਂਧੀ ਜੀ ਕੋਲ ਵੀ ਕਈ ਦਿਨ ਰਹੇ ਆ।
ਹਾਂ, 23 ਦਿਨ।
23 ਦਿਨ ਹੈ ਜੀ?
ਹਾਂ।
ਤੇ ਉਹਨਾਂ ਨੇ ਤੁਹਾਨੂੰ ਕਾਹਦੇ ਵਾਸਤੇ ਰੱਖਿਆ ਤਾ ਜੀ?
ਉਹ 26 ਜਨਵਰੀ ਨੂੰ ਗਏ ਸੀਗੇ।
ਦਿੱਲੀ ਜੀ।
ਉਦੋਂ ਰਾਜੀਵ ਰਾਜਾ ਬਣਿਆ ਸੀ ਜਦੋਂ।
ਅੱਛਾ ਜੀ।
ਹਾਂ, ਹਾਂ।
ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣਿਆ ਸੀ।
ਹਾਂ।
ਅੱਛਾ ਜੀ।
ਇੰਦਰਾ ਤੋਂ ਬਾਅਦ ਫਿਰ ਰਾਜੀਵ ਗਾਂਧੀ ਰਾਜਾ ਬਣਿਆ ਸੀ, ਉਹਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀ।
ਇਹ 85 ਦੀ ਹੋਊਗੀ ਗੱਲ, ਹੈ ਨਾ ਜੀ, 85 ਦੀ?
85 ਚ ਬਣਾਇਆ ਥਾ, ਇੰਦਰਾ ਦਾ ਮਤਲਬ 84 ਦੇ ਵਿੱਚ ਹੋ ਗਿਆ ਥਾ ਨਾ।
ਹਾਂ, ਹਾਂ, ਹਾਂ।
ਹਾਂਜੀ।
ਇੰਦਰਾ ਦਾ ਅਟੈਕ ਹੋ ਗਿਆ ਥਾ 84 ਚ।
ਹਾਂਜੀ।
ਅੱਛਾ ਜੀ।
ਤੇ ਉਹ ਤੋਂ ਉੱਤੇ ਉਹ ਪ੍ਰਧਾਨ ਮੰਤਰੀ।
ਫਿਰ ਅਸੀਂ 23 ਦਿਨ ਰਹੇ।
ਹਾਂਜੀ।
26 ਜਨਵਰੀ ਨੂੰ ਗਏ ਹੋਏ ਸੀਗੇ।
ਰਾਜੀਵ ਗਾਂਧੀ ਨੂੰ ਬਣਾਇਆ ਗਿਆ ਥਾ।
ਅੱਛਾ ਜੀ। ਠੀਕ ਆ। ਅੱਛਾ ਬਾਪੂ ਜੀ, ਫਿਰ ਉਹਨਾਂ ਨੇ ਤੁਹਾਨੂੰ ਕਿਉਂ ਰੱਖਿਆ ਤਾ ਜੀ ਉੱਥੇ 23 ਦਿਨ, ਕਾਹਦੇ ਵਾਸਤੇ?
ਸਾਡੀ ਸਭ ਤੋਂ ਪਹਿਲਾਂ 23 ਦਿਨ ਦੀ ਤਾਂ ਗੱਲ ਇਹ ਹੈ ਵੀ ਉੱਥੇ ਰਿਹਰਸਲ ਚੱਲਦੀ ਸੀਗੀ।
ਅੱਛਾ ਜੀ।
ਬੰਬੇ ਤੋਂ ਵੱਡੇ ਡਾਇਰੈਕਟਰ ਆਏ, ਉਹ ਰਿਹਰਸਲ ਕਰਾ ਰਹੇ ਸੀ ਸਾਰਿਆਂ ਦੀ।
ਅੱਛਾ, ਦਿੱਲੀ ਵਿੱਚ ਜੀ।
ਉੱਥੇ ਕੋਈ 11-12 ਹਜ਼ਾਰ ਬੰਦਾ ਸੀਗਾ।
ਅੱਛਾ ਜੀ।
ਸਾਰੇ ਸੂਬਿਆਂ ਦੇ ਬੰਦੇ ਸੀਗੇ, ਰਾਜਸਥਾਨ ਦੇ, ਹਰਿਆਣੇ ਦੇ।
ਹਾਂਜੀ।
ਸਾਰੇ
ਸੰਗੀਤਕਾਰ ਬੁਲਾਏ ਸੀ।
ਬੁਲਾਏ ਹੋਏ ਤੇ।
ਬੁਲਾਏ ਹੋਏ ਸੀਗੇ।
ਠੀਕ ਹੈ ਜੀ।
ਅਸੀਂ ਪੰਜਾਬ ਦੇ ਸੱਤ ਬੰਦੇ ਤੇ।
ਅੱਛਾ ਜੀ।
ਬਾਕੀ 500-500, 700-700।
ਹਾਂਜੀ।
ਹਾਂ, ਤੇਰਾ ਹਰਿਆਣੇ ਦਾ ਕੋਈ 700 ਬੰਦਾ ਸੀਗਾ।
ਠੀਕ ਹੈ ਜੀ।
ਆਪਣਾ ਰਾਜਸਥਾਨ ਦਾ 700 ਬੰਦਾ ਤਾ।
ਠੀਕ ਹੈ ਜੀ।
ਅਸੀਂ ਪੰਜਾਬ ਦੇ ਸਾਰੇ ਕੁੱਲ ਸੱਤ ਬੰਦੇ ਤੇ।
ਠੀਕ ਹੈ ਜੀ।
ਅਲਗੋਜ਼ਾ, ਤੂੰਬਾ।
ਹਾਂਜੀ। ਉਹਨਾਂ ਦੇ ਨਾਮ ਯਾਦ ਆ ਤੁਹਾਨੂੰ, ਜਿਹੜੇ ਜਿਹੜੇ ਤੁਹਾਡੇ ਨਾਲ ਤੇ ਉਸ ਵਕਤ, ਸੱਤ ਬੰਦੇ ਪੰਜਾਬ ਦੇ?
ਹਾਂ, ਬੰਦੇ
ਵੀ ਕਿੱਥੋਂ ਕਿੱਥੋਂ ਦਾ ਤੇ ਉਹ ਕਿਆ ਕਿਆ ਨਾਮ ਤੇ, ਤੇ ਉਹ ਕਿਆ ਕਿਆ ਪਲੇ ਕਰਦੇ ਤੇ ਸੰਗੀਤ ਵਿੱਚ?
ਸਾਡੇ ਗਾਉਣ ਵਾਲੇ ਹੀ ਬੰਦੇ ਸੀਗੇ।
ਹਾਂਜੀ।
ਅਲਗੋਜ਼ਿਆਂ ਦੀ ਜੋੜੀ ਵੱਜਦੀ ਸੀ ਇੱਕ।
ਅੱਛਾ ਜੀ।
ਛੇ ਤੂੰਬੀਆਂ ਵੱਜਦੀਆਂ ਨੇ ਸਾਡੀਆਂ।
ਅੱਛਾ ਜੀ।
ਇਹ ਬੜੇ ਤੂੰਬੇ।
ਅੱਛਾ ਜੀ।
ਛੇ ਤੇ।
ਠੀਕ ਹੈ ਜੀ।
ਕੁੱਲ ਅਸੀਂ ਸੱਤ ਬੰਦੇ ਸੀਗੇ।
ਠੀਕ ਹੈ ਜੀ।
ਉਹਦੇ ਵਿੱਚ ਫੂਕ ਵਾਲਾ, ਹਵਾ ਵਾਲਾ ਸਾਜ਼ ਕੋਈ ਨਹੀਂ ਸੀਗਾ।
ਠੀਕ ਹੈ ਜੀ।
ਜਿੰਨੇ ਵੀ ਸਾਜ਼ ਸੀਗੇ, ਤਾਰਾਂ ਵਾਲੇ ਸੀ।
ਠੀਕ ਹੈ ਜੀ।
ਉਹ ਅਲਗੋਜ਼ਾ ਫਿੱਟ ਕਰਿਆ ਸੀ, ਇਸ ਕਰਕੇ ਤੂੰਬੇ ਦੇ ਨਾਲ ਮੇਲ ਹੈ।
ਹਾਂਜੀ।
ਫਿਰ ਇੱਕ ਥਾਂ ਜਾਣੀ ਕਿ ਉਹ ਅਲਗੋਜ਼ੇ ਦਾ ਸੁਰ।
ਹਾਂਜੀ।
ਉਹ ਟਿਊਨ ਵਧੀਆ ਬਣ ਜਾਂਦੀ ਸੀ।
ਜਿਹੜਾ ਉਹ ਅਲਗੋਜ਼ੇ ਦਾ ਸੁਰ ਤਾਂ ਹੈ।
ਹਾਂਜੀ।
ਪਹਿਲੇ ਕਾਲੇ ਤੇ ਅਲਗੋਜ਼ਾ ਸੀਗਾ ਉਹ।
ਠੀਕ ਹੈ ਜੀ।
ਉਹਦੇ ਨਾਲ 11-12 ਹਜ਼ਾਰ ਸਾਜ਼ ਸਾਰਾ ਉਸੇ ਸੁਰ ਤੇ ਇੱਕ ਤੇ ਮਿਲਦਾ ਸੀਗਾ।
ਠੀਕ ਹੈ ਜੀ।
ਉਹ ਰਿਹਰਸਲ ਚੱਲਦੀ ਸੀ।
ਅੱਛਾ ਜੀ, ਠੀਕ ਹੈ ਜੀ।
10-10 ਸਕਿੰਟ ਸਭ ਨੂੰ ਮਿਲਦੇ ਤੇ।
ਅੱਛਾ ਜੀ।
ਪੰਜਾਬ ਪਹਿਲੇ ਨੰਬਰ ਤੇ ਤਾ।
ਅੱਛਾ ਜੀ, ਮਿਊਜ਼ਿਕ ਵਿੱਚ, ਆਪਣਾ ਜਿਹੜਾ ਵਿਰਾਸਤੀ ਮਿਊਜ਼ਿਕ ਆ, ਫੋਕ ਮਿਊਜ਼ਿਕ ਚ।
ਸਾਤੋਂ ਪਿੱਛੇ ਕੇਰਲਾ ਤਾ।
ਠੀਕ ਹੈ ਜੀ।
ਉਦੋਂ ਪਿੱਛੇ ਹਰਿਆਣਾ, ਉਦੋਂ ਪਿੱਛੇ ਰਾਜਸਥਾਨ, ਹਿਮਾਚਲ, ਇਸ ਤਰ੍ਹਾਂ ਤੇ ਸਾਰੇ ਵਾਰੀ।
ਜਾਣੀ ਕਿ ਹਿੰਦੁਸਤਾਨ ਦੇ ਵਿੱਚ ਉਸ ਵਕਤ ਵੀ ਸਭ ਤੋਂ ਜ਼ਿਆਦਾ ਪੰਜਾਬੀ ਮਿਊਜ਼ਿਕ ਨੂੰ ਪਸੰਦ ਕੀਤਾ ਜਾਂਦਾ ਸੀ।
ਪੰਜਾਬੀ جیہڑا ਮਿਊਜ਼ਿਕ سیگا نا، اوہدی گل ایہہ سیگی، جیہڑے اسیں پنجاب دے بندے چھ ٹونبے، چھ ای منہ توں بولدے سی۔
ہاں جی۔ ہاں جی۔ ٹھیک ہے جی۔
جیہڑی ساڈی بلائی سی، اک بلند سیگے اوہ۔
ہاں جی۔ ہاں جی۔
ساریاں دا سُر اکو جیہا ہوندا سی۔
اک سُر تے۔
ہاں، اک سُر کر کے ای۔
اک سُر تے بولدے تے، جتھے ساز اک تھاں تے کریا ہویا۔
ہاں، اک سُر تے، چاہے پہلے تے، چاہے ڈیڑھ تے۔
ہاں، پہلے تے۔
ہاں جی، چاہے پہلے چٹے تے کر لو۔
اوتھے سارے اک سُر تے بولدے سی۔
ہاں جی۔
اکٹھی آواز کڈھدے سی۔
واہ جی واہ۔
جدوں ساڈے کول آیا، ہاں جی۔ رکشا منتری، اوہنے آ کے نگاہ مار کے دیکھیا، راجیو دے نال آیا سی۔
ہاں جی۔ ہاں جی۔
اوہ کہندا وی باقی اینے اینے بندے، پنجاب چ کیا کلاکار نہیں رہے؟ ست بندے۔ جیہڑے ڈائریکٹر سیگے اوہ سانبھ گئے۔
ہاں جی۔
اوہ کہن لگے وی ست بندے 700 نال دے آ ایہہ۔
ہاں۔
پنجاب دے لوک آ ایہہ۔
ہاں جی۔
پہلے نمبر پنجاب چلے گا۔
اچھا جی۔
کہندا جوش وچ آ کے جے پنجابی بولن لگ جائے، جوش وچ، اوہ بلڈنگاں توں اٹاں ڈگنیاں شروع ہو جان گیاں۔
ہاں جی۔ ہاں جی۔ ہاں۔
پہلے نمبر تے آیا سیگا پنجاب۔
ہاں، پنجاب۔
پنجاب سارے پاسے نوں ایہہ پہلے نمبر تے ای آؤندا۔
بادشاہ نے، سنگھاں نے واراں گائیاں۔
ہاں جی۔
جیہڑے جسے بنے ہوئے آ بہت ودھیا۔
ہاں جی۔
ਆਲਮਗੀਰ والا ਜੱਸਾ۔
ہاں جی۔
اوہ توں علاوہ ہور کافی جسے آ۔
ہاں جی۔
واراں گائیاں جاندیاں، کنی کنیاں اچیاں۔
ہاں جی۔
رون لاؤندیاں اٹاں آپے گردیاں۔ اینیاں براگ والیاں، سرنگی والے۔
اوہدے وچ سانجھا سماج لتا ہویا سیگا۔
ٹھیک ہے جی۔
کسے اک پاسے دے کسے دھرم دا کنسرن نہیں، اک جھنڈا کوئی کسے دھرم دا نہیں سی۔
ہاں جی۔
جھنڈا اوتھے کھڑا کیتا ہویا سی پنجاب دا گُگے ظاہر پیر دا۔
ٹھیک ہے جی۔
کیونکہ گُگے ظاہر پیر نوں چارے کنٹھاں مندیاں۔
بالکل، بالکل جی۔
ایہہ ایکتا ہندو، مسلم، سکھ سارے مندے۔
ہاں جی۔
اوہ اک جھنڈا، اوہ نشان سیگا گُگے پیر دا۔
واہ جی واہ۔
ایکتا دکھائی سی ساری۔
ہاں، واہ جی واہ، ایکتا دی مثال قائم کیتی۔
دھرم نہیں کوئی وی وچ لیا گیا تا۔
اچھا جی۔
اوہ سارے دھرماں دا اک گُگے پیر دا نشان سیگا۔
ٹھیک ہے جی۔
جیہنوں سارے دھرم مندے آ۔
ٹھیک ہے جی۔
چارے کنٹھاں مندیاں۔ اس کر کے اوہدا نشان سیگا۔ باقی پنجاب دا ساڈا فوک جیہڑا ہیگا، ایہہ ساڈا گانا وجانا، اوہ بہت صدیاں پرانا اے۔
ہاں جی، بالکل، بالکل۔
ایہدے وچ نویں گل کوئی نہیں ہیگی۔
ہاں جی، ہاں جی، ہاں جی، ہاں جی۔
ایہہ قصیاں دے گاؤن اے۔
ہاں جی۔
جیہڑے وی کسے راجے مہاراجے دا، کسے سورمے دا، بھگت دا، دانی دا، یا کسے عاشق لوک ہوئے آ جیہڑے رب دے خاص پیارے سیگے۔
ہاں جی۔ ہاں جی۔
لیلیٰ مجنوں، اس طرح دیاں گلاں، ہیر رانجھا، ملکی کی، ایہہ سارے گان نا وڈے پرانے۔
ہاں جی۔
پورن بھگت، روپ۔
ایہہ جنے وی لوہے مطلب شروع توں ای لوکاں دے وچ جاگروکتا پیدا کرن دا کم کردے رہے آ۔
ہاں جی، ہاں جی۔
ہے نا جی؟
جیہڑے استاد لوک، ایہہ چیزاں لکھ گئے۔
ہاں جی۔ ہاں جی۔
بہت دماغ خرچ کیتا اوہناں نے۔
ہاں جی۔
اوہ 14-14 جماعتاں اردو دیاں پڑھے ہوئے سیگے۔
واہ جی واہ۔
ਤੇ ਸੋਨੀਆ ਗਾਂਧੀ ਜੀ ਨੇ ਫਿਰ ਤੁਹਾਤੋਂ ਕਿਆ ਸੁਣਿਆ ਸੀ?
ਸਾਤੇ ਤਾਂ ਉਹੀ ਜਿਹੜੀਆਂ ਦੋ ਲਾਈਨਾਂ ਬਣਾਈਆਂ ਮੈਂ ਤੇ ਉਹੀ ਗਾਈਆਂ ਸੀ।
ਅੱਛਾ ਜੀ।
ਅਸੀਂ ਗਾਇਆ ਤਾਂ ਲੰਬੇ ਪੈਰ ਪਸਾਰ ਸਦਾ ਤੂੰ ਰਹਿਣਾ ਨੀ ਜਿੰਦੇ।
ਹਾਂਜੀ।
ਜਿਹੜੀ ਬੰਦਿਆ ਚੜ੍ਹ ਗਈ ਤੈਨੂੰ ਮਸਤੀ ਮਾਇਆ ਦੀ। ਹਾਂ। ਅੰਤ ਯਾਰ ਹੋ ਜਾਣੀ ਤੇਰੀ ਆ ਚੋਰੀ ਕਾਇਆ ਦੀ।
ਹਾਂ।
ਕਾਲ ਗਲੇਲਾ ਇੱਕ ਦਿਨ ਸਿਰ ਤੇ ਪੈਣਾ ਨੀ ਜਿੰਦੇ।
ਹਾਂ।
ਲੰਬੇ ਪੈਰ ਪਸਾਰ ਸਦਾ ਤੂੰ ਰਹਿਣਾ
ਰਹਿਣਾ ਨੀ ਜਿੰਦੇ।
ਸੁਣਾਈਏ ਫਿਰ?
ਹਾਂ।
ਲੋ ਦੋਸਤੋ, ਹੁਣ ਬਾਪੂ ਜੀ ਤੁਹਾਨੂੰ ਸੁਣਾਉਣਗੇ ਜਿਹੜਾ ਇਹਨਾਂ ਨੇ 1985 ਵਿੱਚ ਸੋਨੀਆ ਗਾਂਧੀ ਜੀ ਨੂੰ ਸੁਣਾਇਆ ਸੀ ਤੇ ਸੋਨੀਆ ਗਾਂਧੀ ਜੀ ਮਸਤ ਹੋ ਗਏ ਸੀ ਤੇ ਉਹਨਾਂ ਨੇ ਬਾਪੂ ਜੀ ਨੂੰ ਸਰਟੀਫਿਕੇਟ ਵੀ ਦਿੱਤਾ ਤੇ ਇਨਾਮ ਕਨਾਮ ਵੀ ਦਿੱਤੇ ਤੇ ਬਾਪੂ ਜੀ ਨੂੰ ਸੱਤੇ ਬੰਦਿਆਂ ਨੂੰ ਸਨਮਾਨਿਤ ਵੀ ਕੀਤਾ।
ਸੱਤੇ ਬੰਦਿਆਂ ਨੂੰ ਮਿਲਿਆ।
ਇਹ ਉਹਨਾਂ ਨੇ ਬਾਪੂ ਜੀ ਨੂੰ ਨਹੀਂ ਦੋਸਤੋ, ਇਹ ਬਾਪੂ ਜੀ ਦੀ ਕਿਰਪਾ ਹੀ ਹੈ ਕਿ ਪੂਰੇ ਪੰਜਾਬ ਨੂੰ ਸਨਮਾਨ ਮਿਲਿਆ ਸੀ ਉਸ ਵਕਤ। ਉਹਨਾਂ ਨੇ ਬਾਪੂ ਜੀ ਦੇ ਰੂਪ ਵਿੱਚ, ਉਹ ਸੱਤੇ ਬੰਦਿਆਂ ਦੇ ਰੂਪ ਵਿੱਚ, ਇਹਨਾਂ ਦੀ ਟੀਮ ਦੇ ਰੂਪ ਵਿੱਚ ਪੂਰੇ ਪੰਜਾਬ ਨੂੰ ਸਨਮਾਨ ਕੀਤਾ ਗਿਆ ਸੀ ਉਸ ਵਕਤ।
ਹਾਂ।
ਤੇ ਲੋ ਜੀ।
ਵਡਿਆਈ ਕੀਤੀ ਸੀ, ਪੱਗ ਬੰਨ੍ਹੀ ਸੀ ਪੰਜਾਬ ਦੀ ਖਾਲਸਾ ਨੇ ਰਾਜੀਵ ਦੇ ਸਿਰ ਤੇ।
ਮੇਰੇ ਉਸਤਾਦ ਜੀ ਨੇ ਬੰਨ੍ਹੀ ਪੱਗ।
ਅੱਛਾ ਜੀ, ਰਾਜੀਵ ਗਾਂਧੀ ਜੀ ਦੇ।
ਹਾਂ, ਫੋਟੋ ਦੇਖੀ ਆ।
ਵਾਹ ਜੀ ਵਾਹ, ਬਹੁਤ ਮਾਣ ਵਾਲੀ ਗੱਲ ਹੈ ਜੀ।
ਹਾਂ।
ਸਾਰਾ ਕੋਈ ਕਿਸੇ ਚੀਜ਼ ਗੱਲ ਵਡਿਆਈ ਕਰਦਾ, ਕੋਈ ਕਾਸੀ ਗੱਲ ਕਰਦਾ ਕੋਈ, ਅਸੀਂ ਪੰਜਾਬੀਆਂ ਨੇ ਪੱਗ ਬੰਨ੍ਹੀ ਸੀ।
ਤੇ ਸਭ ਤੋਂ ਵੱਡੀ ਵਡਿਆਈ ਹੈ ਇਹ।
ਹਾਂ, ਵੀ ਪੰਜਾਬ
ਪੱਗ ਤੁਰਲਾ ਕੱਢ ਕੇ ਆ।
ਬਿਲਕੁਲ ਜੀ।
ਜਦ ਇਹਨਾਂ ਨੇ ਕਥਾ ਸੁਣਾਈ ਸੀ ਨਾ, ਉਹ ਕਥਾ ਦੇ ਵਿੱਚ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਤੇ ਵੀ ਅਸਲੀ ਕਲਾਕਾਰ ਜਿਹੜੇ ਸੂਫੀਆ, ਹਾਂਜੀ, ਔਰ ਲੋਕ ਕਥਾਵਾਂ, ਪੰਜਾਬ ਦੇ ਜਿੰਨਾ ਵੀ ਕਲਚਰ ਹੈ, ਜ਼ਿਮੀਂਦਾਰੇ ਤੋਂ ਲੈ ਕੇ ਤੇ ਲੋਕ ਤੱਤ, ਗੀਤ ਸੰਗੀਤ, ਤੇ ਕਹੀ ਕੁਹਾੜੀ ਤੇ ਤਸਲਾ ਤੇ ਲੇਬਰ ਤੇ ਮਜ਼ਦੂਰ ਹੈ ਜੀ, ਤੇ ਰੋਟੀ ਰੋਜੀ ਜਿਹੜੇ ਹਰ ਬੰਦੇ, ਆਪਣੀ ਬਣਾ ਕੇ ਰੋਜ਼ ਦੀ ਰੋਜ਼ ਬਣਾਉਂਦੇ ਆ ਤੇ ਮਤਲਬ ਕਮਾਉਂਦੇ ਆ, ਰੋਜ਼ ਦੀ ਰੋਜ਼ ਖਾਂਦੇ ਆ।
ਹਾਂਜੀ। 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 ਹਾਂਜੀ।
ਇਹੋ ਜਿਹੇ ਵੀ ਬੰਦੇ ਆਪਣੇ ਪੰਜਾਬ ਦੇ ਵਿੱਚ ਹੈਗੇ ਆ।
ਬਿਲਕੁਲ।
ਪਰ ਜਿਹੜੀ ਮਤਲਬ ਤੇ ਇਹ ਲੋਕ ਤੱਤ ਵਿੱਚ ਹੀ ਆ ਜਾਂਦਾ, ਇਹਨਾਂ ਪਰ ਵੀ ਗੀਤ ਬਣਾਏ ਜਾਂਦੇ ਆ, ਗਰੀਬੀਆਂ ਪਰ ਵੀ ਗੀਤ ਬਣਾਏ ਜਾਂਦੇ ਆ, ਅਮੀਰਾਂ ਦੇ ਵੀ ਗੀਤ ਬਣਾਉਂਦੇ ਆ ਲੋਕ।
ਜ਼ਿਆਦਾਤਰ ਤਾਂ ਹੈ ਹੀ ਹਾਂਜੀ।
ਗਰੀਬ ਦਾ ਜਦ ਗੀਤ ਗਰੀਬ ਸੁਣਦਾ ਤਾਂ
ਜਿਹੜੇ ਉਹ ਪਿੱਛੇ ਹੈ ਨਾ।
ਇੱਕ ਜਾਗਰੂਕ ਲੋਕਾਂ ਨੂੰ, ਜਾਗਰੂਕ ਲੋਕਾਂ ਦੇ ਔਰ ਸਰਕਾਰ ਦੇ ਧਿਆਨ ਚ ਲਿਆਉਣ ਵਾਸਤੇ ਕਲਾਕਾਰ ਬਹੁਤ ਕੁਝ ਕਰਦੇ ਆ ਜੀ।
ਜਦ ਗਰੀਬ ਦਾ ਗੀਤ ਗਰੀਬ ਸੁਣਦਾ ਨਾ, ਗਰੀਬ ਦੇ ਉੱਪਰ ਗੀਤ ਗਾਇਆ ਜਾਂਦਾ ਕਲਾਕਾਰ, ਗਰੀਬ ਹੱਸਦਾ ਨਹੀਂ, ਰੋਂਦਾ ਵੀ ਮੇਰੇ ਪਰ ਗੀਤ ਬਣਾ ਰਹੇ ਨੇ ਲੋਕ, ਤਾਂ ਮੇਰੀ ਮਜਬੂਰੀ ਕੋਈ ਸਮਝੀ ਨਹੀਂ ਵੀ ਮੈਨੂੰ ਕਿੰਨੀ ਬੜੀ ਮਜਬੂਰੀ ਆ।
ਹਾਂਜੀ।
ਜਦ ਅਮੀਰ ਦਾ ਕਿਸੇ ਦਾ ਗੀਤ ਬਣਾਇਆ ਜਾਂਦਾ, ਅਮੀਰ ਫਿਰ ਬਹੁਤ ਬੜੀਆਂ ਬੜੀਆਂ ਪਾਰਟੀਆਂ ਰੱਖਦਾ ਹੈ ਗੀਤ ਦੀਆਂ, ਬੜੇ ਬੜੇ ਖਰਚੇ ਕਰਦਾ ਹੈ ਤੇ ਉਹ ਹੱਸਦੇ ਆ, ਖੁਸ਼ੀਆਂ ਮਨਾਉਂਦੇ ਆ।
ਬਿਲਕੁਲ ਜੀ।
ਇਹ ਗੀਤ ਸੰਗੀਤ, ਇਹ ਵੀ ਲੋਕ ਤੱਤ ਹੈ, ਇਹ ਵੀ ਪੰਜਾਬ ਦੀ ਵਿਰਾਸਤ ਦੇ ਵਿੱਚ ਹੀ ਆਉਂਦਾ ਹੈ। ਬਿਲਕੁਲ ਜੀ। ਚਲੋ ਬਾਪੂ ਜੀ ਹੁਣ ਸੁਣਾਉਣਗੇ ਆਪਣਾ।
ਕੱਲ੍ਹ ਨੂੰ ਲਾ ਲਓ ਮਾਈਕ। ਥੱਲੇ ਕਰਕੇ ਲਾਇਓ, ਆਵਾਜ਼ ਬਹੁਤ ਹੈ।
ਇਹ ਦੋਸਤੋ, ਹੁਣ ਬਾਪੂ ਜੀ ਤੁਹਾਨੂੰ ਉਹੀ ਲੋਕ ਤੱਥ ਸੁਣਾਉਣਗੇ ਜਿਹੜਾ ਲੋਕ ਤੱਥ ਬਾਪੂ ਜੀ ਨੇ ਸੋਨੀਆ ਗਾਂਧੀ ਜੀ ਨੂੰ ਸੁਣਾਇਆ ਸੀ। ਔਰ ਰਾਜੀਵ ਗਾਂਧੀ ਜੀ ਨੂੰ।
ਉਹਨੂੰ ਮੋੜ ਦਿਓ।
1985 ਵਿੱਚ ਜਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਦੇ ਪਦ ਤੇ ਬੈਠੇ ਆ, ਉਸ ਵਕਤ ਦਾ ਇਹ ਸਾਜ਼ ਬਾਪੂ ਜੀ ਲੈ ਕੇ ਆਏ।